ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਜੀ ਧੰਨ ਧੰਨ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜੀ ਤੋਂ ਤੁਹਾਨੂੰ ਦਿਖਾ ਰਹੇ ਹਾਂ ਜੀ, ਜਿਹੜੀ ਇਹ ਪਾਲਕੀ ਸਾਹਿਬ ਜੀ ਦੀ ਆਰੰਭਤਾ ਜਿਹੜੀ ਗਿਆਰਾਂ ਵਜੇ ਦੇ ਲਗਭਗ ਹੋਵੇਗੀ ਜੀ, ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ ਜੀ। ਤੇ ਵੱਧ ਤੋਂ ਵੱਧ ਸੰਗਤਾਂ ਨੂੰ ਹੋਰ ਵੀ ਬੇਨਤੀ ਹੈ ਜੀ, ਜਿਹੜਾ ਅੱਜ ਦਾ ਦਿਨ ਹੈ ਜੀ, ਇਸ ਦਿਨ ਬਾਬਾ ਵੀਰ ਸਿੰਘ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਜੀ, ਬੜੀ ਸ਼ਰਧਾ ਨਾਲ ਇਹ ਸੰਗਤਾਂ ਮਨਾਉਂਦੀਆਂ ਜੀ, ਉਹਨਾਂ ਨੂੰ ਯਾਦ ਕਰਦੀਆਂ ਜੀ ਬਾਬਾ ਜੀ ਉਹਨਾਂ ਤੇ। ਵੇਖੋ ਵੀਰ ਫੁੱਲਾ ਵੀਰ ਸਜਾਵਟ ਕਰ ਰਿਹਾ, ਦੇਖੋ ਫੁੱਲ ਦੇ ਨਾਲ ਹਾਰ ਲਾ ਕੇ, ਤੇ ਡਰਾਈਵਰ ਸਾਹਿਬ ਵੀ ਵੀਰ ਜਿਹੜਾ ਜ਼ਿੰਮੇਵਾਰੀ ਨਿਭਾ ਰਹੇ ਆ ਜੀ, ਬੜਾ ਵਧੀਆ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਆ। ਤੇ ਗੱਡੀ ਦੀ ਸਜਾਵਟ ਕਰਕੇ ਬਾਕੀ ਆਜੋ ਤੁਹਾਨੂੰ ਨਾਲ ਦੀ ਨਾਲ ਹੋਰ ਵੀ ਆਪਾਂ ਦਿਖਾਉਣੇ ਆ ਜੀ, ਜੋ ਸੇਵਾ ਚੱਲ ਰਹੀ ਹੈ ਜੀ ਇਸ ਜਗ੍ਹਾ ਤੇ। ਬਾਕੀ ਵੇਖੋ ਤੁਸੀਂ ਜਨਰੇਟਰ ਦੀ ਸੇਵਾ ਵੀ ਬਾਈ ਜੀ ਇੱਥੇ ਪਹੁੰਚ ਚੁੱਕਾ, ਪਚਾਨਵੇਂ ਸੌ ਮੈਸੀ ਟਰੈਕਟਰ ਆ ਗਿਆ ਜੀ ਇੱਥੇ ਸੇਵਾ ਦੇ ਵਿੱਚ। ਜਨਰੇਟਰ ਚਲਾਉਣ ਨੂੰ ਕਿਤੇ ਵੀ ਜ਼ਰੂਰਤ ਪੈਂਦੀ ਹੈ ਤੇ ਇਸ ਨੂੰ ਸਟਾਰਟਿੰਗ ਕੀਤੀ ਜਾਊਗੀ ਜੀ। ਬਾਬਾ ਨਿਹਾਲ ਸਿੰਘ ਜੀ ਜਿਹੜੇ ਇਸ ਗੁਰਦੁਆਰਾ ਸਾਹਿਬ ਮੁੱਖ ਸੇਵਾਦਾਰ ਹੈ ਜੀ, ਜਿਨ੍ਹਾਂ ਦੀ ਸਾਰੀ ਜ਼ਿੰਮੇਵਾਰੀ ਆ, ਤੇ ਨਾਲ ਗੱਲਬਾਤ ਕਰ ਰਿਹਾ ਜੀ ਜਿਹੜੇ ਵੀਰ ਦਾ ਟਰੈਕਟਰ ਤੇ ਜਨਰੇਟਰ ਆ ਜੀ, ਨਾਲ ਸਾਹਿਬ ਸਿੰਘ ਸੈਕਟਰੀ ਸਾਹਿਬ, ਬਾਬਾ ਨਿਹਾਲ ਸਿੰਘ ਹੋਣੀ ਸਾਰੇ ਮੁੱਖ ਬਹੁਤ ਸੇਵਾ ਹਰ ਮੇਲੇ ਤੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ ਜੀ, ਇੱਥੇ ਸਾਹਿਬ ਸਿੰਘ ਸੈਕਟਰੀ ਸਾਹਿਬ ਆਪਣਾ ਟਰੈਕਟਰ ਲਾਉਂਦੇ ਸੀ, ਤੇ ਇਸ ਵਾਰ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਤੇ ਬਾਬਾ ਨਿਹਾਲ ਸਿੰਘ ਹੋਣੀ ਤੁਸੀਂ ਦੇਖ ਸਕਦੇ ਜੀ ਆਪ ਸੇਵਾ ਕਰ ਰਹੇ ਆ ਜੀ। ਤੇ ਜਿਹੜੀ ਜਨਰੇਟਰ ਦੀ ਸੇਵਾ ਸਤਨਾਮ ਸਿੰਘ ਵੀਰ ਭੋਡਿਆਂ ਦਾ, ਉਹਨਾਂ ਦੇ ਟਰੈਕਟਰ ਮੈਸੀ ਵੱਲੋਂ ਕੀਤੀ ਜਾ ਰਹੀ ਹੈ। ਕਿਸਾਨ ਆਗੂ ਸਾਡੇ ਸੂਬਾ ਸਕੱਤਰ ਸਾਹਿਬ ਸਿੰਘ ਜੀ, ਕਿਸਾਨ ਆਗੂ ਕੋਟਕਪੂਰਾ ਜਥੇਬੰਦੀ ਦੇ, ਜਿਨ੍ਹਾਂ ਦਾ ਪਹਿਲੋਂ ਟਰੈਕਟਰ ਦੀ ਸੇਵਾ ਚੱਲਦੀ ਹੁੰਦੀ ਸੀ ਜੀ, ਤੇ ਐਤਕੀ ਚਲੋ ਨਾਲ ਬਾਬਾ ਨਿਹਾਲ ਸਿੰਘ ਜੀ ਜਿਨ੍ਹਾਂ ਦੀ ਬਹੁਤ ਵੱਡੀ ਸੇਵਾ ਬਹੁਤ ਵਧੀਆ ਤਰੀਕੇ ਨਾਲ ਨਿਭਾ ਰਿਹਾ, ਤੇ ਆ ਗੁਰਦੁਆਰਾ ਸਾਹਿਬ ਤੁਸੀਂ ਦੇਖ ਸਕਦੇ ਆ ਜੀ। ਤੇ ਮਾਮਾ ਮਾਨ ਸਿੰਘ ਸਾਡਾ ਉਹ ਵੀ ਡਗੋਰੀ ਲੈ ਕੇ ਖੜ੍ਹੇ ਆ ਜੀ, ਦਰਸ਼ਨ ਦਿਦਾਰੇ ਕਰ ਰਹੇ ਆ ਜੀ। ਤੇ ਦੇਖੋ ਬਾਕੀ ਆ ਜਾਓ, ਜੋ ਜੋ ਸੇਵਾ ਚੱਲ ਰਹੀ ਤੁਹਾਨੂੰ ਉਹ ਵੀ ਦਰਸ਼ਨ ਕਰਾਉਣੇ ਆ ਜੀ। ਖਾਲਸਾ ਬਾਬਾ ਜੀ ਵੀ ਪਹੁੰਚ ਗਿਆ ਗਦਾਈ ਕੇ ਗੁਰਦੁਆਰਾ ਸਾਹਿਬ ਤੋਂ।
ਬਾਕੀ ਇੱਧਰ ਲੰਗਰਾਂ ਦੀ ਸੇਵਾਵਾਂ ਚੱਲ ਰਹੀਆਂ ਜੀ। ਬੀਬੀਆਂ ਫੁਲਕਾ ਪਾਣੀ ਚਾਹ ਦੇ ਨਾਲ ਪਰੌਂਠੇ ਚੱਲ ਰਹੇ ਆ ਜੀ। ਸਵੇਰੇ ਸਵੇਰੇ ਨਾਸ਼ਤਾ ਕਰਾ ਕੇ ਜਿਹੜੇ ਵੀ ਸੇਵਾ ਕਰਦੇ ਆ ਜੀ, ਜਾਂ ਕੋਈ ਵੀ ਸੰਗਤ ਛਕ ਸਕਦੀ ਹੈ ਜੀ ਸਵੇਰੇ ਸਵੇਰੇ। ਬਾਕੀ ਇਸ ਸਾਈਡ ਤੇ ਬਾਥਰੂਮ ਬਣੇ ਆ ਜੀ ਮਰਦਾਂ ਵਾਸਤੇ ਤੇ ਬੀਬੀਆਂ ਵਾਸਤੇ ਵੀ, ਕਿਤੇ ਵੀ ਆਉਣ ਜਾਣ ਵਾਸਤੇ। ਤੇ ਆਹ ਜਿਹੜਾ ਜੰਡ ਆ ਬਾਈ ਜੀ, ਬਹੁਤ ਪੁਰਾਣਾ ਜੰਡ ਆ ਜੀ। ਤੇ ਵੇਖੋ ਕਿੱਡੀ ਇਸ ਦੀ ਛਾਂ ਆ। ਤੇ ਬਾਕੀ ਆ ਕਰ ਲਓ ਗੁਰਦੁਆਰਾ ਸਾਹਿਬ ਦੇ ਦਰਸ਼ਨ। ਬਾਕੀ ਆਜੋ ਨਾਲ ਦੀ ਨਾਲ ਤੁਹਾਨੂੰ ਹੋਰ ਵੀ ਜਿਹੜੇ ਬਾਬਾ ਜੀ ਦੇ ਇੱਥੇ ਘੋੜੇ ਹਾਥੀ ਆਏ ਆ, ਉਹਨਾਂ ਦੇ ਵੀ ਦਰਸ਼ਨ ਦਿਦਾਰੇ ਕਰਾਉਣੇ ਆ ਜੀ। ਇਧਰ ਫੌਜੀ ਸਾਹਿਬ ਪਹੁੰਚਿਆ ਜੀ। ਦਲ ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਗੁਰੂ ਦੀਆਂ ਲਾਡਲੀਆਂ ਫੌਜਾਂ ਕਾਰ ਸੇਵਾ। ਇਹ ਜਗ੍ਹਾ ਤੇ ਸਾਰਾ ਇਤਿਹਾਸ ਲਿਖਿਆ ਹੋਇਆ ਜੀ। ਬਾਈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਰਾ ਪੜ੍ਹ ਸਕਦੇ ਜੋ। ਆ ਵੱਡੇ ਵੱਡੇ ਦੇਗਵਾਰ ਜਿਹੜੇ ਤੁਹਾਨੂੰ ਆ ਦੇਖ ਰਹੇ ਆ ਜੀ, ਇਹਨਾਂ ਦੇ ਵਿੱਚ ਕੜਾਹੇ, ਵੱਡੇ ਵੱਡੇ ਕੜਾਹੇ ਆ। ਇਹਨਾਂ ਦੇ ਵਿੱਚ ਕੱਲ੍ਹ ਨੂੰ ਪਿਆਉਣ ਵਾਲੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਫਰੂਟ ਛਬੀਲਾਂ ਲਾਈਆਂ ਜਾਣਗੀਆਂ ਜੀ। ਬਾਕੀ ਆਜੋ ਤੁਹਾਨੂੰ ਘੋੜਿਆਂ ਦੇ ਦਰਸ਼ਨ ਕਰਾਉਣੇ ਆ ਜੀ, ਬਾਬਿਆਂ ਦੇ ਜਿਹੜੇ ਇੱਥੇ ਆਪਣੇ ਯੋਰ ਵਿਖਾਉਣਗੇ ਜੀ। ਕਿੰਨੇ ਜਿਹੜੇ ਘੋੜੇ ਆ ਬਾਈ ਜੀ ਪੜਾਅ ਕੀਤੇ ਆ। ਇੱਧਰ ਵੀ ਆ, ਹਸਪੀਟਲ ਦੇ ਵਿੱਚ ਵੀ ਆ ਜੀ, ਸਾਰੇ ਅਲੱਗ-ਅਲੱਗ ਜਗ੍ਹਾ ਦੇ ਵਿੱਚ ਛਾਂ ਦੇ ਬੱਝੇ ਹੋਏ ਆ ਜੀ, ਦੇਖ ਸਕਦੇ ਆ। ਤੇ ਆਜੋ ਤੁਹਾਨੂੰ ਕਰਾਉਣੇ ਆ ਦਰਸ਼ਨ ਹੋਰ ਘੋੜਿਆਂ ਦੇ ਵੀ ਜੀ ਆ ਤੇ ਹਾਥੀ ਦੇ ਜੀ। ਬਾਕੀ ਇਹ ਤੁਸੀਂ ਦੇਖ ਸਕਦੇ ਆ ਜੀ, ਹਥਨੀ ਜਿਹੜੀ ਤੇ ਹਾਥੀ ਵੀ ਆ ਤੇ ਹਥਨੀਆਂ ਵੀ ਬਾਬਿਆਂ ਦੇ ਕੋਲ ਆ ਜੀ। ਤੇ ਜਿਹੜੇ ਘੋੜੇ ਆ ਜੀ, ਦੇਖੋ ਇਸ਼ਨਾਨ ਪਾਣੀ ਕਰ ਆ ਰਹੇ ਆ ਜੀ ਬਾਬਾ ਜੀ। ਤੇ ਕਰੋ ਸ਼ੇਅਰ ਵੱਧ ਤੋਂ ਵੱਧ ਜੀ ਵੀਡੀਓ। ਤੇ ਤੁਸੀਂ ਦੇਖ ਸਕਦੇ ਆ ਇਸ਼ਨਾਨ ਕਰਾਇਆ ਜਾ ਰਿਹਾ, ਪੂਰਾ ਆਪਣਾ ਆਨੰਦ ਦੇ ਨਾਲ ਇਸ਼ਨਾਨ ਕਰ ਰਿਹਾ ਜੀ, ਨਹਾ ਰਿਹਾ ਜੀ। ਠੀਕ ਹੈ ਜੀ। ਤੇ ਬਾਬਾ ਜੀ ਦਾ ਬਹੁਤ ਸਿਖਾਏ ਹੋਏ ਹਾਥੀ ਆ ਜੀ, ਜੋ ਕਹਿੰਦੇ ਆ ਉਹ ਕਹਿਣਾ ਮੰਨਦੇ ਆ। ਵੀ ਇਹ ਨਹੀਂ ਗੱਲ ਵੀ ਆਮ ਹਾਥੀਆਂ ਦੀ ਤਰ੍ਹਾਂ ਕਈ ਖਰਾਬੀ ਵੀ ਕਰ ਦਿੰਦੇ ਆ। ਤੇ ਬਾਕੀ ਇਸ ਸਾਈਡ ਤੇ ਬਾਬਿਆਂ ਦੇ ਘੋੜੇ ਬੱਝੇ ਹੋਏ ਆ ਜੀ। ਹੋਰ ਭਤੀਜਾ ਕਿਵੇਂ ਆ? ਤੇ ਕਰੋ ਦਰਸ਼ਨ।
ਹਾਂਜੀ ਹਾਂਜੀ।
ਬਾਕੀ ਤੁਸੀਂ ਦੇਖ ਸਕਦੇ ਆ ਵੀ ਵੀ ਹਥਨੀ ਕਿਵੇਂ ਨਹਾ ਰਹੀ ਹੈ, ਆਪਣੇ ਪੂਰਾ ਆਨੰਦ ਲੈ ਰਹੀ ਹੈ ਜੀ। ਤੇ ਇੱਧਰ ਸਭਰਾਵਾਂ ਦੀ ਬੱਚਾ ਪਾਰਟੀ ਸਾਰੀ ਦੇਖਣ ਪਹੁੰਚੀ ਹੈ ਜੀ, ਕਿਉਂਕਿ ਛੋਟੀ ਛੋਟੀ ਉਮਰ ਵਿੱਚ ਬੱਚਿਆਂ ਨੂੰ ਬਹੁਤ ਸ਼ੌਂਕ ਹੁੰਦੇ ਨੇ ਚੀਜ਼ਾਂ ਦੇ, ਖਾਸ ਕਰਕੇ ਮੇਲਿਆਂ ਦੇ। ਤੇ ਬਾਕੀ ਇਸ ਸਾਈਡ ਤੇ ਘੋੜੇ ਬੱਝੇ ਆ, ਆਹ ਬਾਬਾ ਜੀ ਦੀਆਂ ਮੱਝਾਂ ਬੱਝੀਆਂ ਤੇ ਇੱਧਰ ਵੀ ਘੋੜੇ ਦੇਖ ਸਕਦੇ ਆ। ਆਜੋ, ਸਾਰਾ ਤੁਹਾਨੂੰ ਦਿਖਾ ਰਹੇ ਆ ਜੀ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਜੇ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚਣ। ਜਿਹੜੀਆਂ ਵੇਖੋ ਚਿੱਟੇ ਰੰਗ ਦੇ ਘੋੜੇ, ਬਲੈਕ ਰੰਗ ਦੇ ਘੋੜੇ, ਠੀਕ ਹੈ ਜੀ। ਤੇ ਇਹ ਸਾਈਡ ਤੇ ਦੇਖ ਲਓ ਬਾਈ ਜੀ, ਦੇਖੋ ਜੀ ਸੇਵਾ ਪੱਠਿਆਂ ਦੀ ਜਿਹੜੀ ਕੋਈ ਵੀ ਬਾਈ ਜੀ ਕਰ ਸਕਦਾ ਹੈ ਜੀ। ਤੇ ਵੇਖੋ ਘੋੜੇ ਜਿਹੜੇ ਸੇਵਾ ਦੇ ਵਿੱਚ ਪੱਠੇ, ਬਾਬਾ ਜੀ ਉਹਨਾਂ ਨੂੰ ਦੱਸੋ ਜਾਂ ਕੋਈ ਵੱਢ ਕੇ ਸੱਟ ਜਾਓ, ਕਿਉਂਕਿ ਕਈ ਤਾਂ ਟਰਾਲੀਆਂ ਦੀਆਂ ਟਰਾਲੀਆਂ ਬਾਈ ਜੀ ਘੋੜਿਆਂ ਦੇ ਵਾਸਤੇ ਸੇਵਾ ਪਹੁੰਚਦੀ ਕਰ ਦਿੰਦੇ ਆ ਜੀ। ਤੇ ਕੋਈ ਵੀ ਵੀਰ ਬਰਸੀਨ ਦੀ ਸੇਵਾ, ਪੱਠਿਆਂ ਦੀ ਸੇਵਾ ਕਰਨਾ ਚਾਹੁੰਦਾ ਹੈ ਤੇ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਪਹੁੰਚਦੀ ਕਰ ਦਿਓ। ਵੀ ਜਿੰਨੇ ਘੋੜੇ ਦੇਖ ਸਕਦੇ ਆ ਜੀ, ਵੱਡੀ ਗਿਣਤੀ ਦੇ ਵਿੱਚ ਇੱਥੇ ਘੋੜੇ ਜਿਹੜੇ ਇੱਥੇ ਪਹੁੰਚੇ ਆ ਜੀ, ਬਹੁਤ ਤਗੜੀ ਗਿਣਤੀ ਦੇ ਵਿੱਚ ਤਗੜੇ ਤਗੜੇ ਘੋੜੇ। ਠੀਕ ਆ ਜੀ, ਦੂਰ ਤੱਕ ਕਰੋ ਦਰਸ਼ਨ ਤੇ ਵੀਡੀਓ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰੋ। ਬਾਕੀ ਉਸ ਸਾਈਡ ਤੇ ਵੀ ਤੁਹਾਨੂੰ ਕਰਾ ਕੇ ਆਉਣੇ ਆ ਦਰਸ਼ਨ ਘੋੜਿਆਂ ਦੇ। ਤੇ ਬਾਬਾ ਜੀ ਪੂਰੇ ਵਿਖਾਉਂਦੇ ਆ ਯੌਰ ਜਦੋਂ ਚਾਰ ਪੰਜ ਵਜੇ ਦੇ ਲਗ ਪੰਜ ਕੁ ਵਜੇ ਦੇ ਲਗਭਗ ਜਦੋਂ ਮੇਲਾ ਅਖੀਰ ਤੇ ਹੁੰਦਾ ਜੀ, ਉਦੋਂ ਪੂਰੀ ਤਰ੍ਹਾਂ ਘੋੜਿਆਂ ਦੀ ਦੌੜ, ਕਿੱਲਾ ਵੀ ਬਾਈ ਜੀ ਕਿੱਲੇ ਵੀ ਪੁੱਟਦੇ ਆ। ਤੇ ਦੇਖ ਸਕਦੇ ਆ ਤੇ ਕਿਹੜਾ ਆਨੰਦ ਲੈ ਰਿਹਾ ਘੋੜਾ, ਮਾਰਿਆ ਲੇਟੀਆਂ ਆ। ਬਲੈਕੀਆ ਬਲੈਕੀ ਬਲੈਕ ਰੰਗ ਦਾ ਘੋੜਾ ਬਲੈਕ। ਤੇ ਬਾਬਿਆਂ ਨੇ ਆ ਛੜਾਂ ਵੀ ਵੱਜੀਆਂ ਹੋਈਆਂ ਵਾ। ਤੇ ਇਹਨਾਂ ਯੋਧਿਆਂ ਦਾ ਇੱਥੇ ਡੇਰਾ। ਤੇ ਇੱਧਰ ਵੇਖ ਬਾਬਾ ਜੀ ਕਰਾਂ ਕਰ ਰਿਹਾ ਸੇਵਾ ਸਾਡੇ ਪਿੰਡ ਦਾ ਯੋਧਾ।
ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬਿਓ ਕੀ ਹਾਲ ਆ?
ਵਧੀਆ ਜੀ।
ਚੱਲ ਰਹੀ ਸੇਵਾ?
ਹਾਂਜੀ, ਘੋੜੇ ਅੱਜ ਨਗਰ ਕੀਰਤਨ ਤੋਂ ਜਾਣਗੇ।
ਅੱਛਾ, ਨਗਰ ਕੀਰਤਨ ਦੇ ਨਾਲ ਜਾਣਗੇ।
ਹਾਂਜੀ।
ਵਾਹ ਜੀ ਵਾਹ, ਇਹ ਘੋੜੇ ਸਾਰੇ ਕਹਿੰਦਾ ਅੱਛਾ ਅੱਛਾ, ਠੀਕ ਆ।
ਘੋੜਿਆਂ ਨੇ ਖਣਕਣਾ ਮਾਰਨ ਦੇ ਆ। ਬਾ ਕਾਠੀਆਂ ਕੱਸ ਕੇ ਨਗਾਰਾ ਵਜੂ, ਕਾਠੀਆਂ ਕੱਸਾਂਗੇ।
ਅੱਛਾ, ਜਦੋਂ ਨਗਾਰਾ ਵੱਜਿਆ ਉਦੋਂ ਕੱਸਣੀਆਂ।
ਹਾਂਜੀ।
ਵਾਹ ਜੀ ਵਾਹ। ਅੱਛਾ, ਵੀ ਜਦੋਂ ਵੀ ਨਗਾਰਾ ਵੱਜੇ ਵੀ ਉਦੋਂ ਫੌਜਾਂ ਤਿਆਰ ਬਰ ਤਿਆਰ ਗਿਆ।
ਹਾਂਜੀ।
ਠੀਕ ਆ ਬਈ, ਠੀਕ ਆ, ਜਦੋਂ ਵੱਜ ਜਾਂਦਾ ਨਗਾਰਾ ਤੇ
ਹੋਰ ਘੋੜੇ ਕਾਠੀਆਂ ਲੱਗ ਜਾਂਦੇ ਆ ਘੋੜਿਆਂ ਨੂੰ।
ਠੀਕ ਆ ਜੱਟਾ, ਠੀਕ ਆ। ਬੜੀ ਤਗੜੀ ਬਾਈ ਜੀ ਗੱਲ ਦੱਸੀ ਉਹ ਸਾਨੂੰ ਵੀ ਪਰ
ਹਾਂਜੀ। ਕੱਲ ਨੂੰ ਆ ਜਿਓ, ਕੱਲ ਨੂੰ ਸਾਰਾ ਕੁਝ ਦਿਖਾਵਾਂਗੇ।
ਠੀਕ ਆ ਬਾਬਾ।
ਕਿਦਾਂ ਕਿਦਾਂ ਅਸੀਂ ਕਾਠੀਆਂ ਕਰਦੇ, ਕੀ ਕਰਦੇ।
ਠੀਕ ਆ, ਕੱਲ ਨੂੰ, ਅੱਜ ਨਹੀਂ?
ਕੱਲ, ਅੱਜ ਵੀ ਤੇ ਕੱਲ ਨੂੰ ਅਸੀਂ ਘੋੜੇ ਭਜਾਉਣੇ ਆ।
ਅੱਛਾ, ਕੱਲ ਨੂੰ ਤਾਂ ਭਜਾਉਣੇ ਆ।
ਹਾਂਜੀ।
ਤੇ ਅੱਜ ਪਾਲਕੀ ਸਾਹਿਬ, ਪਾਲਕੀ ਸਾਹਿਬ ਦੇ ਨਾਲ ਜਾਣਗੇ ਹਨਾ।
ਆ ਨਗਰ ਕੀਰਤਨ ਨਾਲ ਜਾਣਗੇ।
ਬਹੁਤ ਵਧੀਆ ਗੱਲ ਆ ਜੀ। ਤੇ ਕਰੋ ਵੀਡੀਓ ਸ਼ੇਅਰ ਬਾਈ ਕੀ ਕਾਫੀ ਸਮਾਂ ਹੋ ਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਜੋੜੀ ਓਏ।